ਬਟਕੇ ਅਤੇ ਮੋਬਾਈਲ, ਇਹਨਾਂ ਦੋਨਾਂ ਚੀਜ਼ਾਂ ਦੀ ਆਪਣੀ ਗੌਰ ਰੱਖੋ ਤੇ ਇੰਨੀ
ਅੱਜ ਕੇਜਰੀਵਾਲ ਸਾਹਿਬ ਰੋਡ ਸ਼ੋਅ ਸੀ, ਉਹਦੇ ਵਿੱਚ ਮੈਂ ਹਰਪਾਲ ਸਿੰਘ ਢਿੱਲੋਂ ਵਾਲਾ ਐਮਸੀ ਨਾਲ ਆਇਆ ਸੀਗਾ ਜੀ। ਤੇ ਰੋਡ ਸ਼ੋਅ ਦੌਰਾਨ ਮਤਲਬ ਮੇਰਾ ਪਰਸ ਕੱਢ ਲਿਆ ਗਿਆ। ਪਰਸ ਦੇ ਵਿੱਚ
ਵੜ ਕੇ ਇਕੱਠ ਔਰ ਬਟਕਾਂ ਦਾ ਧਿਆਨ ਰੱਖੋ, ਆਪੋ ਆਪਣੇ ਬਟਕਾਂ ਦਾ ਧਿਆਨ ਰੱਖੋ।
ਮੇਰਾ ਦੋ ATM card ਹੈ, ਇੱਕ ਕ੍ਰੈਡਿਟ ਕਾਰਡ ਹੈ, ਪੈਨ ਕਾਰਡ ਹੈ, ਡਰਾਈਵਿੰਗ ਲਾਇਸੈਂਸ ਹੈ, ਵੋਟ ਕਾਰਡ ਹੈ ਤੇ ਲਗਭਗ 5-7 ਹਜ਼ਾਰ ਰੁਪਇਆ ਹੋਊਗਾ ਜੀ।
ਜੇਬ ਤੋਂ ਮੋਬਾਈਲ ਤੇ ਹੱਥ ਰੱਖੋ ਬਾਈ ਬਣ ਕੇ।
ਕਾਫੀ ਲੋਕਾਂ ਦੇ ਦੱਸਿਆ ਜਾ ਰਿਹਾ ਨਿਕਲ ਗਏ, ਕਹਿੰਦੇ ਇੱਥੇ ਕਾਫੀ ਲੋਕਾਂ ਦੇ।
ਪੈਸੇ ਵੀ ਨਿਕਲੇ ਹੋਣੇ ਜੀ ਲਗਭਗ।
ਬਟਕੇ ਅਤੇ ਮੋਬਾਈਲ, ਇਹਨਾਂ ਦੋਨਾਂ ਚੀਜ਼ਾਂ ਦੀ ਆਪਣੀ ਗੌਰ ਰੱਖੋ ਤੇ ਇੰਨੀ
ਹੋਰ ਵੀ ਦੱਸਿਆ ਜਾ ਰਿਹਾ ਵੀ ਕਈ ਲੋਕਾਂ ਦੇ ਨਿਕਲੇ ਗਏ ਪਰਸ ਤੇ ਮੋਬਾਈਲ।
ਮੋਬਾਈਲ ਵੀ ਨਿਕਲੇ।
ਹਾਂਜੀ, ਨਿਕਲੇ ਆ ਪੈਸੇ ਤਾਂ ਕਾਫੀ ਲੋਕਾਂ ਨਿਕਲੇ ਜੀ।
ਜਿਵੇਂ ਇਕੱਠ ਹੁੰਦਾ ਇਹ ਤੇ ਇਹੋ ਜਿਹੇ ਬੰਦੇ ਵੀ ਆਉਂਦੇ ਹੈਗੇ।
ਹਾਂ, ਬਿਲਕੁਲ ਆਉਂਦੀ ਹੈ ਜੀ, ਚਲੋ ਮਤਲਬ।
ਬਟਕੇ ਅਤੇ ਮੋਬਾਈਲ, ਇਹਨਾਂ ਦੋਨਾਂ ਚੀਜ਼ਾਂ ਦੀ ਆਪਣੀ ਗੌਰ ਰੱਖੋ ਤੇ
ਮੈਂ ਤਾਂ ਹੁਣ ਇਹੀ ਬੇਨਤੀ ਕਰਦਾ ਵੀ ਚਲੋ ਪੈਸੇ ਤਾਂ ਖਸਮਾਂ ਨੂੰ ਖਾਣ, ਜਿਹੜੇ ਮੇਰੇ ਡਾਕੂਮੈਂਟਸ ਆ ਉਹ ਮੇਰੇ ਐਡਰੈਸ ਤੇ ਭੇਜ ਦੇ, ਬਸ ਇਹੀ ਉਹਦੀ ਮਿਹਰਬਾਨੀ ਹੋਊ, ਬਸ ਇਹੀ ਹੈ।